ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ। ਮੈਂ ਆਸ ਕਰਦਾ ਤੁਸੀਂ ਸਭ ਖੁਸ਼ ਹੋਵੋਗੇ। ਅੱਜ ਆਪਾਂ ਨਿੱਕੀ ਜਿਹੀ ਗੱਲ ਕਰਦੇ ਹਾਂ, ਜਿਹੜਾ ਪਖੰਡਵਾਦ ਦੇ ਵਿੱਚ ਆਪਣੇ ਲੋਕ ਫਸ ਜਾਂਦੇ ਨੇ। ਜਦੋਂ ਘਰ 'ਚ ਸਾਡੇ ਕੋਈ ਪ੍ਰੋਬਲਮ ਦਿੱਕਤ ਆਵੇ, ਕੋਈ ਪ੍ਰੋਬਲਮ ਤੇ ਪ੍ਰੋਬਲਮ ਚੜ੍ਹੀ ਆਵੇ, ਅਸੀਂ ਕਹਿੰਦੇ ਆ ਵੀ ਸਾਨੂੰ ਕਿਸੇ ਨੇ ਕੁਝ ਕਰ ਕਰਾਤਾ ਹੈ। ਅਸੀਂ ਭੱਜਨੇ ਆ ਸਿਆਣਿਆਂ ਕੋਲ। ਨਾਂ ਵੇਖੋ ਕਿੰਨਾ ਵਧੀਆ ਉਹਨਾਂ ਦਾ ਰੱਖਿਆ ਸਿਆਣੇ, ਕਿਉਂਕਿ ਉਹ ਤੁਹਾਨੂੰ ਮੂਰਖ ਬਣਾ ਲੈਂਦੇ ਨੇ। ਉਹ ਆਪੀ ਉਹ ਸਿਆਣੇ ਹੋਏ ਕਿ ਜਦੋਂ ਤੁਹਾਨੂੰ ਉਹਨਾਂ ਨੇ ਮੂਰਖ ਬਣਾ ਕੇ ਠੱਗ ਲਿਆ ਤੇ ਉਹ ਆਪੀ ਸਿਆਣੇ, ਤੁਸੀਂ ਤਾਂ ਮੂਰਖ ਹੋ ਗਏ ਨਾ ਸੱਜਣੋ। ਜੇ ਜੋ ਵੀ ਤੁਹਾਡੀ ਜ਼ਿੰਦਗੀ 'ਚ ਹਰ ਇਨਸਾਨ ਦੇ ਪ੍ਰੋਬਲਮ ਆਉਂਦੀਆਂ ਹੁੰਦੀਆਂ ਨੇ, ਡੋਲਣਾ ਨਹੀਂ ਚਾਹੀਦਾ। ਮਹਾਰਾਜ ਦੀ ਬਾਣੀ ਦਾ ਸਹਾਰਾ ਲਓ, ਬਾਣੀ ਪੜ੍ਹੋ। ਇਹ ਪਖੰਡੀਆਂ ਤੋਂ ਬਚ ਕੇ ਰਹੋ ਵੀਰ। ਇਹਨਾਂ ਦਾ ਧੰਦਾ ਚੱਲਦਾ ਵੀਰ ਲੋਕਾਂ ਦਾ, ਪਖੰਡੀਆਂ ਦਾ। ਇਹ ਤੁਹਾਡੇ ਸਿਰੋਂ ਪੈਸੇ ਕਮਾ ਕੇ ਆਪ ਐਸ਼ਾਂ ਕਰਦੇ ਨੇ। ਅਸੀਂ ਲੋਕ ਉਹਨਾਂ ਦੇ ਪਿੱਛੇ ਬਾਬਾ ਜੀ ਬਾਬਾ ਜੀ ਕਰਦੇ, ਪਖੰਡੀਆਂ ਨੂੰ ਬਾਬਾ ਜੀ ਬਾਬਾ ਜੀ ਕਰਦੇ ਲੱਗੇ ਫਿਰਦੇ ਆ। ਉਹ ਆਪਣਾ ਕੰਮ ਕਰਕੇ ਪਾਸੇ ਹੁੰਦੇ ਨੇ, ਅਸੀਂ ਲੋਕ ਉਹਨਾਂ ਦੇ ਤਰਲੇ ਕੱਢਦੇ ਮਰ ਜਾਂਦੇ ਆ, ਐ ਭਟਕਦੇ ਮਰ ਜਾਂਦੇ ਆ ਜ਼ਿੰਦਗੀ 'ਚ। ਮੈਂ ਦੇਖਿਆ ਹੈ ਜੇ ਕਈ ਪਰਿਵਾਰ ਵਿਚਾਰੇ ਜਦੋਂ ਕੋਈ ਪ੍ਰੋਬਲਮ ਆਈ, ਕਦੀ ਇਸ ਸਿਆਣੇ ਕੋਲ, ਕਦੀ ਉਸ ਕੋਲ, ਕਿਉਂਕਿ ਜੇ ਕੋਈ ਚਾਲੀ ਪੰਜਾਹ ਬੰਦੇ ਜਾਂਦੇ ਨੇ, ਇੱਕ ਅੱਧੇ ਦਾ ਕੁਦਰਤ ਵੱਲੋਂ ਹੀ ਸੈੱਟ ਠੀਕ ਹੋ ਜਾਂਦਾ ਪਰਮਾਤਮਾ ਵੱਲੋਂ। ਉਹ ਫਿਰ ਕਹੀ ਜਾਣਗੇ ਬਾਬਾ ਜੀ ਨੇ ਕਿਰਪਾ ਕਰਤੀ, ਫਿਰ ਪਤਾ ਨਹੀਂ ਕਿੰਨੇ ਕੁ ਬੰਦੇ ਨੂੰ ਹੋਰ ਨਾਲ ਜੋੜ ਦਿੰਦੇ ਨੇ। ਇਹੋ ਜਿਹੇ ਵਹਿਮਾਂ ਭਰਮਾਂ ਤੋਂ ਦੂਰ ਰਹੋ। ਆਪਾਂ ਸਿੱਖ ਹਾਂ, ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਾਇਆ ਵੀ ਸਿੱਖਿਆ ਸਿੱਖੋ ਸਾਰੀ ਜ਼ਿੰਦਗੀ। ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਐਡਾ ਵੱਡਾ ਫਲਸਫਾ ਹੈ। ਬਾਣੀ ਨੂੰ ਪੜ੍ਹ ਕੇ, ਬਾਣੀ ਦੁੱਖ ਕੱਟਦੀ ਨਹੀਂ, ਬਾਣੀ ਦੁੱਖਾਂ ਨਾਲ ਲੜਨ ਦੀ ਸਾਨੂੰ ਸ਼ਕਤੀ ਦਿੰਦੀ ਏ। ਬਾਣੀ ਪੜ੍ਹ ਕੇ, ਗੁਰਬਾਣੀ ਪੜ੍ਹ ਕੇ ਗੁਰਬਾਣੀ ਨੂੰ ਵਿਚਾਰੋ, ਜ਼ਿੰਦਗੀ 'ਚ ਲੈ ਕੇ ਆਓ, ਸਾਡੀ ਜ਼ਿੰਦਗੀ ਬਹੁਤ ਸੁਖੀ ਸੌਖੀ ਬਣੇਗੀ। ਮੇਰਾ ਵੀਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਪਖੰਡੀਆਂ ਕੋਲ ਜਾਂਦੇ ਨੇ, ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਹੋ। ਸਾਰੇ ਬਾਣੀ ਨਾਲ ਬਾਣੀ ਪੜ੍ਹਿਆ ਕਰੋ। ਤੇ ਇਹ ਮੇਰੀ ਗੱਲ ਵਧੀਆ ਲੱਗੀ, ਸਭ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you, ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਜੀ।